ਇੱਥੇ ਹੁਣ ਟਾਈਮ ਹੋ ਗਿਆ ਬਈ ਸਾਢੇ ਬਾਰਾਂ ਹੋ ਗਏ। ਨੀਂਦ ਇੱਥੇ ਊਂ ਹੀ ਨਹੀਂ ਆਉਂਦੀ, ਪਤਾ ਨਹੀਂ ਕੀ ਗੱਲ ਹੈਗੀ। ਓ ਹਰਪਾਲ,
ਸਪਾਈਸ ਲੈ ਕੇ ਆਵਾਂ ਬਾਈ, ਨਵੀਂ ਆਈਟਮ ਆਈ ਆ ਬਾਬਾ ਜੀ, ਨਵੀਂ ਆਈਟਮ ਲੈ ਕੇ ਆਉਂਦਾ ਆਊਟਲੈਟ ਤੋਂ।
ਆਏ ਸਮਾਨ ਕੀ ਕ- ਕਾਜੂ ਬਦਾਮ ਪੈਂਦੇ ਆ ਬਾਈ ਇਹ 'ਚ ਬਹੁਤ ਕੁਛ।
ਹਾਂ, ਚੱਕੋ ਬਿੱਟੂ ਜੀ, ਕਾਜੂ ਬਦਾਮ ਖਾ ਖਾ ਦਾ।
ਧੰਨਵਾਦ ਬਾਬਾ ਜੀ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਥੋੜਾ ਲੇਟ ਹੋ ਗਏ ਜੀ। ਆਇਆ ਸਾਡੀ ਕੁੜੀ ਦਾ ਹੈਗਾ ਜੀ ਅੱਜ ਬਰਥਡੇ। ਹੈਪੀ ਬਰਥਡੇ ਜੀ, ਹੈਪੀ ਬਰਥਡੇ।
ਜਿਹਦਾ ਕਿ ਮੈਨੂੰ ਮਿਲਿਆ ਗਿਫਟ।
ਤੇ ਗਿਫਟ ਮਿਲਿਆ ਤੈਨੂੰ? ਇਹ ਕੀ? ਇਹਦੀ ਨਿਗਾਹ ਰੱਖਣੀ ਆ ਚੰਗਾ ਤੁਸੀਂ, ਠੀਕ ਆ? ਪਾਣੀ ਪੂਣੀ ਇਹਨੂੰ, ਦਾਣੇ ਦੂਣੇ ਵੀ ਰੱਖ ਦਿਓ।
ਉਧਰ ਨੂੰ ਮੂੰਹ ਕਰ।
ਉਹ ਪਏ ਦਾਣੇ, ਦਾਣੇ ਨਹੀਂ ਇਹ ਖਾਦੇ ਜਾਣੇ। ਇਹ ਬਿਮਾਰ ਆ ਯਾਰ ਲਵੀ, ਹਨਾ?
ਨਾ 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 ਨਾ।
ਕੀ ਹੋ ਗਿਆ ਇਹਨੂੰ?
ਪਤਾ ਨਹੀਂ ਯਾਰ।
ਮਾਮਾ ਨੂੰ ਫੜ ਕੇ ਅੰਦਰ ਤਾੜ ਦੇ, ਨਹੀਂ ਮੈਥੋਂ ਭੱਜ ਜਾ।
ਉਹੁ, ਮੈਨੂੰ ਤਾਂ ਨਹੀਂ ਲੱਗਦਾ ਇਹ ਕਰੂਗਾ ਚੜਾਈਆਂ, ਹਨਾ?
ਬਿਮਾਰ ਆ। ਪਾਣੀ ਪਿਆ ਤਾ ਜੀ ਉਹ? ਲੀਚੀ ਵਾਲਾ ਪਿਆ ਇਹਨੂੰ, ਲੀਚੀ ਵਾਲਾ।
ਪਾਣੀ ਤਾਂ ਪਿਆ ਤਾ, ਦੋ ਤਿੰਨ ਵਾਰੀ ਪਾਣੀ ਪਿਆ ਤਾ ਇਹਨੂੰ।
ਲੀਚੀ ਵਾਲਾ ਪਿਆ। ਤੇ ਦਾਣੇ ਖਵਾ ਦੋ ਇਹਨੂੰ, ਦਾਣੇ ਪਾ ਦੋ।
ਦਾਣੇ ਕਿ- ਕਿੱਥੇ ਚੁੱਕ ਲੂਗਾ? ਇੱਧਰ ਲਿਆ ਇਹਨੂੰ ਛਾਵੇਂ, ਟੋਕਰਾ ਛਾਵੇਂ ਲਿਆ ਇੱਧਰ।
ਵੱਜਾ ਵੁੱਜਾ ਤਾਂ ਨਹੀਂ ਇਹਦੇ?
ਹੂੰ,
ਮਰੂਗਾ ਇਹ।
ਉਰੇ ਲਿਆ ਟੋਕਰਾ। ਸਾਡੀ ਕੁੜੀ ਦਾ ਅੱਜ ਹੈਪੀ ਬਰਥਡੇ ਦਾ।
ਹੈ, ਹੈਪੀ ਬਰਥਡੇ।
ਹੋਰ ਤੁਹਾਨੂੰ ਵਿਆਹ ਵਿਆਹ ਨੂੰ ਤਾਂ ਉਹਦੀ ਕਹਿ ਦਿੰਦੀ ਸੀ, ਹੁਣ ਤੂੰ ਕਹਿ ਕੁਛ ਖਵਾਇਆ ਤਾਂ ਹੈ ਨਹੀਂ ਇਹਨਾਂ ਨੂੰ। ਹੈਂ?
ਕੋਈ ਨਾ ਮਾਮਾ, ਮੈਂ ਤੂੰ ਠਾਨੀ ਬਿਆਨੀ ਦੇ ਦੇ ਇਹਨਾਂ ਨੂੰ।
ਕੀ ਕੋਈ ਨਾ ਲੈ।
ਹਨਾ ਵੀ, ਹਨਾ ਵੀ, ਹਨਾ ਵੀ।
ਆ ਦੇਖ ਲਓ ਬਾਈ, ਸਵੇਰੇ ਸਵੇਰੇ ਆ ਕੇ ਆਊਟਲੈਟ 'ਚ ਹਾਂਜੀ ਤੈਨੇ ਕੀ ਸਿਆਉਣੇ ਰੰਗਾ ਕਰਤਾ ਇੰਜਨ।
ਮੋਟਰਸਾਈਕਲ ਸਿਆਉਣੇ ਦਾ ਬਣਾਤਾ,
ਇੰਜਨ ਨਹੀਂ, ਇੰਜਨ ਹੀ ਹੈ ਕਿ ਕੀ ਹੈ ਜੀ ਤੇ ਇਹ ਇੰਜਨ ਦਾ ਛੋਟਾ ਜਿਹਾ ਹਿੱਸਾ ਹੈਗਾ, ਇੰਜਨ ਦਾ ਮਗਰ ਵੀ ਇੰਜਨ ਹੀ ਹੈ।
ਹੁਣ ਉਧਰੋਂ ਰਹਿ ਗਿਆ ਇੰਜੀਨੀਅਰ ਇੰਜੀਨੀਅਰ
ਹੈਂ? ਨਹੀਂ, ਤੈਨੂੰ ਇਹ ਰੰਗ ਜਿਹਾ ਥਿਆ ਕਿੱਥੋਂ ਆਗਾ?
ਇੱਥੇ ਤਾਂ ਆਊਟਲੈਟ ਤੋਂ ਯਾਰ, ਮੈਨੂੰ ਸੋਹਣਾ ਲੱਗਿਆ ਚੀਜ਼, ਮੈਂ ਕਿਹਾ ਆਪਾਂ ਦੇਖ ਲੈਣਾ ਗੋਲਡ ਲਾ ਕੇ ਦਿੱਤਾ।
ਹਾਂ,
ਮੈਂ ਕਿਹਾ ਹੁਣ ਸੋਨੇ ਤਾਂ ਲੈ ਨਹੀਂ ਸਕਦੇ, ਸੋਨੇ ਵਾਲੀ ਫੀਲਿੰਗ ਤਾਂ ਲੈ ਸਕਦੇ।
ਚੱਕ ਬਈ, ਸਿਆਉਣੇ ਰੰਗਾ ਕਰਤਾ ਇੰਜਨ।
ਹਾਂ, ਨਾਲੇ ਰੇਤਾ ਰੂਤਾ ਘੱਟ ਲੱਗਿਆ ਕਰੂ। ਮੇਨ ਤਾਂ ਇਹ ਆ ਵੀ ਇੰਜਣ ਗਲੇ ਨਾ ਰੇਤੇ ਦਾ। ਮੈਂ ਕਰਮਾ ਸਿਰ ਤੇ ਆ ਗਈਆਂ ਬਾਈ। ਹੈਂ ਅੱਡਣਾ ਕਰਮਾ ਸਿਰ ਤੇ ਆ ਗਈਆਂ।
ਹਾਂ,
ਮੈਂ ਖਾਤਾ
ਬਾ ਮੁੱਕ ਗਿਆ, ਮੁੱਕ ਗਿਆ ਇਹਦਾ। ਮੁੱਕ ਗਿਆ ਕੱਲ।
ਚੱਲ ਬਾਈ, ਆਪਣਾ ਵੀ ਕੰਮ ਮੁੱਕ ਗਿਆ।
ਹਾਂ
Thank you bro.
ਬਾਈ, ਬੰਦਾ ਫੌਜ ਚ ਭਰਤੀ ਹੋ ਗਿਆ, ਨਾ ਤਾਂ ਪਹਿਲਾਂ ਫੋਨ ਕਰਿਆ ਨਾ ਬਾਅਦ ਚ। ਕਿੱਥੇ ਸੀ ਬਾਈ ਇੰਨਾ ਟਾਈਮ?
ਕਿਵੇਂ ਬਿੱਟੂ?
ਹੈਂ? ਹੋਰ ਫਿਰ ਹਿੱਟ ਕਿਵੇਂ ਬਾਈ?
ਠੀਕ ਠਾਕ ਆ ਜਾਵਾਂ।
ਲੈ ਬਾਈ, ਆਊਟਲੈਟ ਚ ਨਿਹੰਗ ਸਿੰਘਾਂ ਦੀ ਜੀ ਪੁਰਾਤਨ ਸਰਧਾਈ।
ਮੈਂ ਬਿੱਟੂ ਜੀ ਨੂੰ ਦੱਸਿਆ ਮੈਂ ਪੀਣਾ ਤੇ ਬਿੱਟੂ ਨੂੰ ਲੈ ਕੇ ਆ ਗਏ। ਕਹਿੰਦਾ ਮੈਂ ਟੈਸਟ ਕਰਾ ਕੇ ਦੇਖਦੇ ਆ ਤੇ ਡੇਲੀ ਕਰ ਲਿਆ ਕਰਾਂਗੇ ਮਨੋਰੰਜਨ। ਇਹ ਕਹਿੰਦਾ ਅੱਜ ਚੱਲ ਦੇਖ ਆਉਣਾ ਟੈਸਟ ਜੀ ਤੇਰੇ ਨਾਲ ਜਾ ਕੇ। ਸਪਾਈਸ ਲੈ ਕੇ ਆਵਾਂ ਬਾਈ, ਨਵੀਂ ਆਈਟਮ ਆਈ ਆ ਬਾਬਾ ਜੀ, ਨਵੀਂ ਆਈਟਮ ਲੈ ਕੇ ਆਉਂਦਾ ਆਊਟਲੈਟ ਤੋਂ।
ਆਏ ਸਮਾਨ ਕੀ ਕ- ਕਾਜੂ ਬਦਾਮ ਪੈਂਦੇ ਆ ਬਾਈ ਇਹ 'ਚ ਬਹੁਤ ਕੁਛ।
ਹਾਂ, ਚੱਕੋ ਬਿੱਟੂ ਜੀ,
ਧੰਨਵਾਦ ਬਾਬਾ ਜੀ।
ਖਾ ਖਾ
ਯਾਰ ਜੀ, ਕਿਵੇਂ ਸੀ ਰਗੜਾ?
ਬਾਈ ਜੀ, ਬਹੁਤ ਸਵਾਦ ਟੇਸਟੀ ਚੀਜ਼ ਸੀਗੀ ਤੇ ਬਾਕੀ ਗੱਲਬਾਤ ਪਤਾ ਲੱਗ ਗਿਆ, ਰੀਝਾਂ ਨਾਲ ਬਣਾਇਆ ਸੀ ਰਗੜਾ ਰੂੜਾ ਬਦਾਮ ਬਦੂਮ ਪਾ ਕੇ, ਤੇ ਬੜਾ ਟੇਸਟੀ ਚੀਜ਼ ਹੈ, ਇੱਕ ਵਾਰੀ ਜ਼ਰੂਰ ਟੈਸਟ ਕਰਕੇ ਦੇਖਿਓ ਬ్రో।
ਬਹੁਤ ਬਾਈ ਘੈਂਟ ਸੀ, ਐ ਪਤਾ ਲੱਗਦਾ ਸੀ ਅੰਦਰ।
ਆਪਾਂ ਤਾਂ ਇਹੀ ਰਾਏ ਦਿੰਨੇ ਆ।
ਇਹਦੀ ਇਹਦੀ ਸੁਣੋ ਪਹਿਲਾਂ, ਮੈਂ ਬਾਅਦ ਚ ਹੀ ਬੋਲੂ। ਚੱਲ
ਹਾਂ, ਆਪਾਂ ਤਾਂ ਇਹੀ ਰਾਏ ਦਿੰਨੇ ਆ, ਇੱਕ ਵਾਰੀ ਟੈਸਟ ਕਰਕੇ ਦੇਖੋ, ਸਰੀਰ ਦੀਆਂ ਲੁੱਡੀਆਂ ਪੈਣਗੀਆਂ ਜੀ ਲੁੱਡੀਆਂ। ਬਹੁਤ ਚੰਗੀ ਚੀਜ਼ ਬਣਾਈ ਆ ਨਿੰਗਾ ਨੇ। ਚਲੋ ਜੀ।
ਆ ਜਾ ਹੁਣ ਚੱਲ ਗਏ। ਹੋ ਗਏ ਜੀ ਕੰਮ ਤੋਂ ਵਿਹਲੇ ਤੇ ਅੱਜ ਮੇਰੇ ਤੇ ਹਰਪਾਲ ਦੀ ਫੇਰ ਰਾਏ ਬਣ ਗਈ ਵੀ ਕਮਰੇ 'ਚ ਰਹਾਂਗੇ। ਦਸ ਤਰੀਕ ਹੋਈ ਆ, ਤੇਰਾਂ ਤਰੀਕ ਤੱਕ ਸਾਡੇ ਕੋਲ ਟਾਈਮ ਆ, ਫੇਰ ਸਾਡਾ ਜੀ ਕਰਿਆ ਆਉਂਦਾ ਇੱਥੇ ਰਹਿਣ ਨੂੰ। ਤੇ ਹੁਣ ਅਸੀਂ ਜਾਂਦੇ ਆ ਕਮਰੇ 'ਚ ਤੇ ਡੀਕੇ ਪਿੰਡ ਆ ਗਿਆ, ਹਜੇ ਸਾਡੇ ਕੋਲ ਨਹੀਂ ਆਇਆ। ਆ ਜਾਣ ਦੇ, ਉਹਦੇ ਨਾਲ ਵੀ ਬਹੁਤ ਭੈੜੀ ਕਰਨੀ ਆ ਅਸੀਂ। ਇਹਦੇ ਵਾਲੇ ਸਟੋਰ ਤੇ ਬਾਈ ਮੈਨੂੰ ਪੰਜ ਹਜ਼ਾਰ ਵੱਧ ਦੇ ਦੇਣਾ, ਪਰ ਮੈਂ ਪੰਜ ਦਿਨ ਨਹੀਂ ਕੱਟਦਾ ਹੈਗਾ। ਸਵੇਰੇ ਦਸ ਵਜੇ ਆਉਣਾ ਪੈਂਦਾ ਇਹਨੂੰ ਜਮਾਂ ਸਹੀ ਟਾਈਮ ਤੇ, ਤੇ ਇਸ ਵੇਲੇ ਵੀ ਇਹਨੂੰ ਦਸ ਵਜੇ ਕੱਢਦੇ ਹੈਗੇ। ਦੇਖ ਲਾ ਸਰ,
ਕੱਢ ਲਾ।
ਹੁਣ ਆਉਣਾ ਨਹੀਂਗਾ, ਇੱਥੇ ਹੀ ਪੈਣਾਗਾ। ਬਿਸਤਰਾ ਨਾਲ ਹੀ ਲਿਆਇਆ ਕਰ। ਕਿੱਥੇ ਇੱਥੇ ਪੈਣਾਗਾ? ਇੱਥੇ ਮੈਂ ਟੰਬੇ ਮਾਰ ਕੇ ਕੱਢਣਗੇ ਬਾਹਰ।
ਨਾ ਆਪਾਂ ਨੂੰ ਘਰ ਵਾਲੇ ਪੁੱਛਦੇ ਨਾ
ਆਪਾਂ ਨੂੰ ਇੱਥੇ ਕੌਣ ਪਾਉਂਦਾ ਗਾ? ਇੱਥੇ ਦਿਹਾੜੀ ਜਿੰਨਾ ਟਾਈਮ ਲਾਉਂਦਾ ਉਹਨਾਂ ਟਾਈਮ ਹੀ ਸਹਾਰਦੇ ਆ ਵੀ।
ਨਾ ਤਾਂ ਆਪਾਂ ਨੂੰ ਘਰ ਦੇ ਪੁੱਛਦੇ, ਨਾ ਆਪਾਂ ਨੂੰ ਪੀਜੀ ਵਾਲੇ ਪੁੱਛਦੇ ਆ, ਨਾ ਨਾ ਘਰ ਦੇ ਨਾ ਘਾਟ ਦੇ।
ਸੜਕ ਤੇ ਬਹਿਣਾ ਪਊਗਾ, ਇੱਥੇ ਵੀ ਨਹੀਂ ਪੈਣ ਦਿੰਦੇ ਬਈ। ਜਦੋਂ ਸਟੋਰ ਦਾ ਬੰਦ ਹੋ ਗਿਆ ਨਾ, ਤੈਨੂੰ ਆਖਣਗੇ ਚੱਲ ਪੁੱਤ ਬਾਹਰ ਆ ਜਾ, ਹੁਣ ਕਰਾ ਮਿੰਟ ਮਾਰ ਯਾਰ, ਅੱਧੀ ਰਾਤ ਇੱਥੇ ਹੀ ਕਰਾ ਦਿੰਨਾਗਾ। ਅੱਜ ਤਾਂ ਕਹਿੰਦੇ ਗੱਲ ਬਣ ਗਈ ਬਈ, ਜੀਤਾ ਵੀ ਇੱਥੇ ਹੀ ਆ, ਕੱਪੜੇ ਚੇਂਜ ਕਰੀ ਫਿਰਦਾ। ਕਿਵੇਂ ਜੀਤੇ ਹੈਂ?
ਓਕੇ ਓਕੇ, ਆ ਗਿਆ ਬਈ, ਆ ਗਿਆ ਬਈ, ਆ ਗਿਆ।
ਇਹ ਇੱਧਰ ਸੰਦੀਪ ਸਾਡੇ। ਅੱਗੇ ਤਾਂ ਬਾਈ ਅਸੀਂ ਪਾਣੀ ਇੱਥੋਂ ਥੱਲਿਓਂ ਭਰ ਕੇ ਲਿਆਉਂਦੇ ਸੀਗੇ, ਤੇ ਹੁਣ ਜਦ ਅੱਜ ਆਏ ਆਂਗਾ ਤੇ ਪਤਾ ਲੱਗਿਆ ਵਾਟਰ ਕੂਲਰ ਹੀ ਤਾਂ ਚੜਾਤਾ। ਵਾਟਰ ਕੂਲਰ ਤਾਂ ਤਾਂ ਆ ਗਿਆ, ਪਰ ਹੁਣ ਅਸੀਂ ਸਾਡੇ ਤਾਂ ਇੱਥੇ ਦੋ ਤਿੰਨ ਦਿਨ ਹੀ ਆਗੇ, ਕਿਉਂਕਿ ਡੀਕੇ ਪਿੰਡ ਵੀ ਆ ਗਿਆ ਤੇ ਪਿੰਡ ਆ ਕੇ ਹਜੇ ਅੱਜ ਕਹਿੰਦਾ ਸੀ ਆਉਂਗਾ ਕਮਰੇ 'ਚ, ਪਰ ਆਇਆ ਨਹੀਂਗਾ। ਤੇ ਹਜੇ ਉਹਦਾ ਕੋਈ ਪੱਕਾ ਪਤਾ ਨਹੀਂ ਵੀ ਆਊਗਾ ਕਿ ਨਹੀਂ ਕੰਮ ਤੇ, ਕੀ ਗੱਲਬਾਤ ਹੈ ਕੀ ਨਹੀਂ। ਦੋ ਤਿੰਨ ਵਾਰੀ ਉਹਦੇ ਨਾਲ ਗੱਲ ਹੋਈ ਹੈਗੀ, ਪਰ ਜਦੋਂ ਆ ਗਿਆ ਸਾਡੀ ਮੱਥੀ ਹੋਈ ਆ ਉਹਦੇ ਨਾਲ ਕਰਨੀ ਬਹੁਤ ਭੈੜੀ ਆ ਮੈਂ ਤੇ ਹਰਪਾਲ ਨਾਲ। ਇੱਥੇ ਹੁਣ ਟਾਈਮ ਹੋ ਗਿਆ ਬਈ ਸਾਢੇ ਬਾਰਾਂ ਹੋ ਗਏ, ਨੀਂਦ ਇੱਥੇ ਊਂ ਹੀ ਨਹੀਂ ਆਉਂਦੀ, ਪਤਾ ਨਹੀਂ ਕੀ ਗੱਲ ਹੈਗੀ। ਓ ਹਰਪਾਲ, ਤੇ ਅੱਜ ਅਸੀਂ ਮੈਂ ਹਰਜੀਤ ਸੰਦੀਪ ਇੱਧਰ ਸਾਰਾ ਵਾਲੇ ਕਮਰੇ 'ਚ ਹੀ ਪਾਵਾਂਗੇ। ਕਿਆ ਮੁੰਡਾ
ਹੋਰ ਯਾਰ, ਬਾਬਾ ਉਧਰ
ਹਾਂ ਬਸ।
ਹਰਜੀਤ ਸੈੱਟ ਆ?
ਗਰਮੀ ਆ।
ਉਹ ਆਪਣਾ ਉਧਰ ਲਾਈਟ ਮਗਰ ਚੱਲੀ ਜਾਂਦੇ, ਉਧਰ ਲੋਕ ਲਾ ਆਵਾਂਗੇ, ਇੱਧਰ ਹੀ ਪੈ ਜਾਂਗੇ ਹਨਾ।
ਮੈਨੂੰ ਹਿਚਕੀ ਆਈ ਨਹੀਂ, ਮੈਨੂੰ ਕੌਣ ਯਾਦ ਕਰੀ ਜਾਂਦਾ।
ਹਾਂ, ਇੱਧਰ ਹੀ ਆਵਾਂਗੇ।
ਤੈਨੂੰ ਕਿਹਨੇ ਯਾਦ ਕਰਨਾ? ਤੈਨੂੰ ਕੱਲ ਦੇ ਕਸਟਮਰ ਯਾਦ ਕਰਦੇ, ਆਪਾਂ ਨੂੰ ਕਿਹਨੇ ਯਾਦ ਕਰਨਾ?
ਹਾਂ, ਵੀ ਉਹ ਚੰਗਾ ਫੋਨ ਆਇਆ ਇਹ ਕਰਕੇ।